ਹਾਂਜੀ ਵਾਹਿਗੁਰੂ ਜੀ, ਆ ਦੇਖੋ, ਇਹ ਨਾ ਆਪਣੇ ਮਾਰਕੀਟ ਹੈ ਗੁਰਦੁਆਰਾ ਸਾਹਿਬ ਜੀ ਦੇ ਨਾਲ ਹੈ, ਬਾਬਾ ਨਿਧਾਨ ਸਿੰਘ ਜੀ ਦੇ। ਠੀਕ ਹੈ ਜੀ, ਆਪਾਂ ਤੁਹਾਨੂੰ ਥੋੜ੍ਹੀ ਜਿਹੀ ਚੀਜ਼ਾਂ ਬਾਰੇ ਦੱਸ ਦਿੰਦੇ ਹਾਂ। ਇੱਥੇ ਦੇਖੋ। ਹਾਂਜੀ ਆ ਵੀਰ ਜੀ, ਇਹ 5 ਲੀਟਰ ਕਿੰਨੇ ਦਾ ਨਾਰੀਅਲ ਆ? 550, 5 ਲੀਟਰ ਔਰ ਲੀਟਰ ਵਧੀਆ ਯਾਰ। ਜੇ ਲੀਟਰ ਲਾਉਂਗੇ 120 ਹੈ ਜੀ, 5 ਲੀਟਰ ਲਾਉਂਗੇ ਤਾਂ 550। ਠੀਕ ਹੈ ਜੀ, ਇਹ ਫਰਕ ਹੈ ਜੀ। ਤੇ ਅਨੀਅਨ ਹੇਅਰ ਆਇਲ ਵੀ ਆ, ਰੀਠਾ ਹੇਅਰ ਆਇਲ ਵੀ ਆ। ਆ ਦੇਖੋ ਜੀ। ਠੀਕ ਹੈ ਜੀ। ਹਾਂ, ਓਰੀਜਨਲ ਇਹ ਨਾਰੀਅਲ ਦਾ ਤੇਲ ਹੈ। ਪੰਜਾਬ ਤੋਂ ਬਹੁਤ ਲੋਕ ਲੈ ਕੇ ਜਾਂਦੇ ਆ, ਤੁਹਾਨੂੰ ਪਤਾ ਹੀ ਆ, ਹੈ ਨਾ ਜੀ। ਜਿਹੜੇ ਮੇਰੇ ਵੀਰ ਉਰੇ ਆਉਣੇ ਆ, ਜਿਹੜੇ ਨਹੀਂ ਆਉਂਦੇ ਵੀਡੀਓ ਉਹਨਾਂ ਵਾਸਤੇ ਆ। ਠੀਕ ਆ ਵਾਹਿਗੁਰੂ ਜੀ। ਹਾਂਜੀ, ਇੱਧਰ ਬੀਬੀਆਂ ਦੀ ਦੁਕਾਨਾਂ ਨੇ। ਆਹ ਦੇਖੋ ਜੀ, ਰੁਮਾਲ ਲੈਣਾ ਸੀ ਇੱਕ ਅਸੀਂ ਜੀ, ਤੇ ਪੁੱਛ ਲੈਂਦੇ ਇਹਨੂੰ ਵੀਰ ਜੀ ਨੂੰ। ਚਲੋ ਕੋਈ ਨਹੀਂ, ਉੱਧਰ ਪਤਾ ਕਰਦੇ ਹਾਂ। ਵੀਰ ਜੀ, ਰੁਮਾਲ ਕਿੰਨੇ ਦਾ ਆ?
50 ਰੁਪਏ ਦਾ ਜੀ।
ਛੋਟਾ ਵੀ ਆਉਂਦਾ ਇਹ ਤੋਂ ਛੋਟਾ? ਠੀਕ ਹੈ ਜੀ। ਆਹ ਦੇਖੋ, ਹੋਰ ਵੀ ਆਹ ਸਾਰੇ ਸਮਾਨ ਹੈ। ਹਾਂ ਜੀ, ਕਛਹਿਰੇ ਮਿਲਦੇ ਆ, ਪ੍ਰੈਸ ਵੀ ਕਰਾ ਸਕਦੇ ਆ ਜੇ ਕਿਸੇ ਨੇ ਪ੍ਰੈਸ ਕਰਾਣੀ। ਠੀਕ ਹੈ ਜੀ। ਹਾਂਜੀ, ਮਤਲਬ ਪੂਰੀਆਂ ਰੌਣਕਾਂ ਨੇ। ਠੀਕ ਹੈ ਜੀ। ਹਾਂਜੀ। ਆਹ ਦੇਖੋ ਜੀ, ਵਧੀਆ ਫੋਟੋਆਂ ਮਿਲਦੀਆਂ। ਅਗਰਬੱਤੀ ਦੀ ਖੁਸ਼ਬੂ ਬਹੁਤ ਵਧੀਆ ਹੈ। ਠੀਕ ਆ ਵਾਹਿਗੁਰੂ ਜੀ। ਹਾਂ ਦੇਖੋ, ਜੇ ਲੈਣੀ ਹੈ ਤੁਸੀਂ ਲੈ ਸਕਦੇ ਆ, ਲੇਕਿਨ ਤੁਹਾਨੂੰ ਆਉਣਾ ਪੈਣਾ ਗੁਰਦੁਆਰਾ ਸਾਹਿਬ। ਠੀਕ ਹੈ ਜੀ। ਆਹ ਦੇਖੋ ਜੀ, ਕਿੰਨੇ ਸੋਹਣੇ ਦੁਪੱਟੇ, ਦੁਪੱਟੇ ਹੀ ਹੈ। ਹਾਂ, ਦੁਪੱਟੇ ਹੈ ਇਹ। ਠੀਕ ਹੈ ਵਾਹਿਗੁਰੂ ਜੀ। ਆਹ ਪਰਸ ਪੁਰਸ, ਹਾਂ, ਇੱਦਾਂ ਦੀਆਂ ਆਈਟਮਾਂ। ਦੇਖੋ ਜੀ, ਬੀਬੀਆਂ ਦੇ ਕਿੰਨੇ ਵਧੀਆ ਪਰਸ ਨੇ। ਹਾਂ, ਮੈਂ ਤੁਹਾਨੂੰ ਮਾਰਕੀਟ ਬਾਰੇ ਵੀ ਥੋੜ੍ਹਾ ਜਿਹਾ ਝਾਕਾ ਦੇ ਦਈਏ। ਹਾਂਜੀ, ਆਹ ਦੇਖੋ ਜੀ, ਬੱਚਿਆਂ ਦੇ ਖਿਡੌਣੇ, ਠੀਕ ਹੈ ਜੀ। ਆ ਜਿਹੜੇ ਆਪਣੇ ਭਾਂਡੇ ਲੈ ਕੇ ਜਾਂਦੇ ਹੁੰਦੇ ਆ, ਜਦੋਂ ਆਪਣਾ ਪੁਰਾਣੇ ਆਪਣੇ ਬਜ਼ੁਰਗ ਆਉਂਦੇ ਹੁੰਦੇ ਸੀ, ਉਹ ਬੱਚਿਆਂ ਵਾਸਤੇ ਭਾਂਡੇ ਲੈ ਕੇ ਜਾਂਦੇ ਹੁੰਦੇ ਸੀ, ਠੀਕ ਹੈ ਜੀ। ਹਾਂਜੀ, ਕੋਈ ਗੜਬੀ ਲੈ ਜਾਂਦਾ, ਕੋਈ ਕੁਛ ਲੈ ਕੇ ਜਾਂਦਾ ਸੀ, ਉਹ ਹੈ ਜੀ ਇਹ, ਠੀਕ ਹੈ ਜੀ। ਹਾਂਜੀ, ਅਸੀਂ ਵੀ ਲੈ ਕੇ ਜਾਵਾਂਗੇ ਬੱਚਿਆਂ ਵਾਸਤੇ, ਠੀਕ ਹੈ ਵਾਹਿਗੁਰੂ ਜੀ। ਹਾਂਜੀ, ਇੱਧਰ ਵੀ ਆਹ ਤੇਲ ਕਹਿੰਦੇ ਘਰ ਦਾ ਨਿਕਲਿਆ ਹੋਇਆ, ਬਿਲਕੁਲ ਕਲਾੜੀ ਦਾ, ਇੱਕਦਮ ਤਾਜ਼ਾ ਤੇਲ। ਇੱਧਰ ਟੂਰਸ ਐਂਡ ਟਰੈਵਲਸ ਵਾਲੇ ਆ, ਠੀਕ ਹੈ ਵਾਹਿਗੁਰੂ ਜੀ। ਹਾਂ ਜੀ, ਆਹ ਦੇਖੋ ਜੀ, ਇਹਨੂੰ ਵੀਰ ਨੂੰ ਵੀ ਪੁੱਛਦੇ ਆ ਕਿਆ ਰੇਟ ਹੈ। 5 ਲੀਟਰ ਵਾਲਾ ਕਿਆ ਰੇਟ ਹੈ? 500 ਨਹੀਂ ਲੱਗੂਗਾ, 550 ਹੈ। ਚਲੋ ਅਨਾਰ ਦਾ ਪੁੱਛਦੇ ਆ। ਆ ਕਿੰਨੇ ਦਾ ਅਨਾਰ ਦਾ ਜੂਸ?
40 का मिक्स है, 30 का।
30 का ये बना दो, 30 का ही तो बनाते हैं, ਪਿਲਾ ਦੋ ਇੱਕ 30 का। ਆਪਾਂ ਬਾਰਗੇਨਿੰਗ ਕਰ ਲਈ, 40 ਦਾ ਕਹਿ ਰਹੇ ਤੇ ਆਪਾਂ 30 ਦਾ ਕਹਿ ਦਿੱਤਾ ਇਹਨਾਂ ਨੂੰ, ਠੀਕ ਹੈ ਜੀ। ਹਾਂ, ਦੇਖਦੇ ਆ ਪੀ ਕੇ। ਆਪਣੇ ਇੱਧਰ 100 ਰੁਪਏ ਦਾ ਗਲਾਸ ਹੈ, ਠੀਕ ਹੈ। ਹਾਂ ਦੇਖੋ ਜੀ, ਅਮਰੂਦ ਪੁੱਛਦੇ ਆ। ਆ ਬਾਬਾ, ਅਮਰੂਦ ਕਿਆ ਰੇਟ ਹੈ ਜੀ? 50 ਰੁਪਏ ਕਿਲੋ ਆ ਅਮਰੂਦ, ਠੀਕ ਆ। ਆਪਣੇ 100 ਰੁਪਏ ਕਿਲੋ ਆ। ਦੇਖੋ ਜੀ ਅਮਰੂਦ ਸੇਮ। ਕੱਲ ਆਪਾਂ ਨੇ 100 ਰੁਪਏ ਕਿਲੋ ਦੇ ਹਿਸਾਬ ਨਾਲ ਜਿਹੜਾ ਹੈ ਅਮਰੂਦ ਲਿਆ ਤਾ, ਠੀਕ ਹੈ ਜੀ। ਦੁਕਾਨਾਂ ਤਾਂ ਬਹੁਤ ਨੇ ਪੂਰੀ ਐਨ, ਬਾਬਾ ਜੀ ਦੇ ਇੱਥੇ ਰੌਣਕ ਲੱਗੀ ਹੋਈ ਹੈ ਐਨ, ਲੇਕਿਨ ਆਪਾਂ ਤੁਹਾਨੂੰ ਉਹੀ ਚੀਜ਼ ਦਿਖਾਉਣੀ ਜਿਹੜੀ ਕੰਮ ਦੀ ਆ, ਠੀਕ ਹੈ ਜੀ। ਹਾਂ ਜੀ, ਹਾਂਜੀ, ਇੱਧਰ ਵੀ ਦੇਖ ਲਓ, ਠੀਕ ਹੈ ਜੀ। ਹਾਂ, ਸੰਗਤਾਂ ਐਨ ਹੁਮ ਹੁਮਾ ਕੇ ਪਹੁੰਚਦੀਆਂ ਇੱਥੇ, ਠੀਕ ਆ ਵਾਹਿਗੁਰੂ ਜੀ। ਹਾਂਜੀ, ਅੰਬਿਕਾ ਭੇਲ ਪੁੜੀ ਆ, ਵੱਡੇ ਵੱਡੇ ਪਾਪੜ ਵੀ ਦਿੰਦੇ ਆ। ਆਹ ਦੇਖੋ ਜੀ, ਹਾਂ, ਭੇਲ ਪੂਰੀ ਟਾਈਪ, ਠੀਕ ਹੈ ਜੀ।
ਮਤਲਬ ਹਰ ਇੱਕ ਇਹੋ ਜਿਹੀ ਚੀਜ਼ ਹੈ ਜਿਹੜੀ ਬੱਚਿਆਂ ਦੇ ਪਸੰਦ ਦੀ ਹੋਵੇ, ਬੜਿਆਂ ਦੀ ਪਸੰਦ ਦੀ ਹੋਵੇ। ਠੀਕ ਹੈ ਜੀ। ਹਾਂ, ਤੇ ਹਾਂ, ਰੈਸਟੋਰੈਂਟ ਹੈ ਜੀ, ਮਹਾਰਾਜਾ ਰੈਸਟੋਰੈਂਟ ਆ। ਦੇਖੋ, ਮਹਾਰਾਜਾ ਰੈਸਟੋਰੈਂਟ ਵੀ ਹੈ ਇੱਥੇ, ਜਿੱਦਾਂ ਕਿਸੇ ਨੇ ਖਾਣਾ ਕਦੇ ਖਾ ਸਕਦਾ। ਠੀਕ ਹੈ ਜੀ। ਹਾਂਜੀ, ਤੇ ਫੈਮਿਲੀ ਰੈਸਟੋਰੈਂਟ ਵੀ ਇੱਧਰ। ਹਾਂਜੀ, ਸਾਹਮਣੇ ਦੇਖੋ ਤੁਸੀਂ। ਠੀਕ ਆ ਵਾਹਿਗੁਰੂ ਜੀ। ਤੇ ਇੱਧਰ ਆ ਵੀ ਲਾਈ ਹੋਈ ਖਾਲਸਾ ਜੀ ਨੇ ਜੂਸ ਦੀ ਦੁਕਾਨ। ਠੀਕ ਹੈ ਜੀ। ਆਹ ਗੋਲ ਗੱਪੇ, ਹਾਜ਼ਮੇ ਵਾਲਾ, ਲਸਣ ਵਾਲਾ, ਜੀਰੇ ਵਾਲਾ, ਰੈਗੂਲਰ, ਅੱਡ ਅੱਡ ਟਾਈਪ ਦੇ ਗੋਲ ਗੱਪੇ ਆ। ਠੀਕ ਆ ਵਾਹਿਗੁਰੂ ਜੀ। ਇੱਧਰ ਉਹੀ ਭਾਂਡਿਆਂ ਦੀ ਦੁਕਾਨਾਂ। ਠੀਕ ਹੈ ਜੀ। ਹਾਂਜੀ, ਹਾਂ, ਵਾਹਿਗੁਰੂ ਵਾਹਿਗੁਰੂ। ਇਹਨੂੰ ਪੁੱਛਦੇ ਬਾਬੇ ਨੂੰ ਨਾਰੀਅਲ, ਸੌਰੀ ਅਨਾਨਾਸ ਕੈਸੇ ਹੈ ਜੀ? ਅਨਾਨਾਸ ਕਿਆ ਇਹ ਪੀਸ? 20 ਦੇ 5 ਪੀਸ ਦੇ ਰਹੇ ਆ, ਮਹਿੰਗਾ ਹੀ ਦੇ ਰਹੇ ਆ। ਹਾਂ, ਵੈਸੇ ਮਹਾਰਾਸ਼ਟਰ ਦੇ ਵਿੱਚ ਕਿਆ ਹੁੰਦਾ, ਫਰੂਟ ਫਰਾਟ ਆ ਨਾ ਜਿਹੜੇ, ਇਹ ਸਸਤੇ ਹੁੰਦੇ ਆ, ਕਿਉਂਕਿ ਇੱਥੇ ਨਾ ਪੈਦਾਵਾਰ ਸਾਰੀ ਇੱਧਰ ਹੁੰਦੀ ਆ। ਅਨਾਰ ਹੋ ਗਿਆ, ਅਮਰੂਦ ਹੋ ਗਿਆ। ਠੀਕ ਹੈ ਜੀ। ਆ ਦੇਖੋ, ਆ ਚਾਬੀਆਂ ਵਾਲਾ ਵੀ ਆ, ਚਾਬੀ ਟੰਗਣੇ ਵਾਲਾ। ਇਹ ਮਾਚਿਸ ਦੀ ਤਿੱਲੀ ਨਾਲ ਚੱਲੀ ਜਾਂਦੀ ਆ। ਦੇਖੋ, ਆ ਮਾਚਿਸ ਦੀ ਤਿੱਲੀ ਪਾਈ, ਇਹਨੂੰ ਕਲਿੱਕ ਕਰ ਆਹ ਚਲਾਤੀ। ਇਹ ਤਗੜੀ ਗੰਨ ਹੈ। ਕਿਤਨੇ ਕੀ ਹੈ ਜੀ ਇਹ? 100 ਰੁਪਏ ਕੀ। ਵਧੀਆ ਗੰਨ ਹੈ ਇਹ, ਮਾਚਿਸ ਦੀ ਤਿੱਲੀ ਨਾਲ ਚੱਲੀ ਜਾਂਦੀ ਹੈ, ਦੇਖ ਲਓ। ਠੀਕ ਹੈ ਜੀ। ਹਾਂ ਜੀ, ਮੈਂ ਤੁਹਾਨੂੰ ਮਾਰਕੀਟ ਦਾ ਵੀ ਦਿਖਾ ਦਈਏ। ਪਿਛਲੀ ਵਾਰੀ ਅਸੀਂ ਇਹਦੇ ਕੋਲੋਂ ਲੈ ਕੇ ਗਏ ਸੀਗੇ ਮਸਾਲੇ। ਉਹ ਕੇਲੇ ਕੈਸੇ ਹੈ?
30 रुपया जी।
30 ਰੁਪਏ ਦਾ ਦਰਜਨ?
हाँ जी।
30 ਰੁਪਏ ਦੇ ਦਰਜਨ ਕੇਲੇ। ਠੀਕ ਹੈ ਜੀ। ਇਹ ਆ ਗਿਆ ਦੂਜਾ ਚੌਂਕ, ਆਪਾਂ ਪਹਿਲਾਂ ਚੌਂਕ ਤੋਂ ਆਏ ਸੀ। ਇੱਥੇ ਵੀ ਪੰਜਾਬੀ ਸੂਟ ਸੈਂਟਰ ਹੈ, ਲੋਕ ਇੱਥੋਂ ਵੀ ਸੂਟ ਲੈ ਰਹੇ ਆ, ਪੰਜਾਬ ਤੋਂ ਆ ਕੇ ਉਰੇ ਸੂਟ ਲੈ ਰਹੇ ਆ, ਹਨਾ ਜੀ। ਹਾਂ, ਹੋ ਸਕਦਾ ਵਧੀਆ ਮਿਲਦੇ ਹੋਣ। ਪਗੜੀਆਂ ਵੀ ਹੈ, ਪੰਜਾਬੀ ਸੂਟ ਵੀ ਹੈ। ਹਾਂਜੀ, ਹਜ਼ੂਰ ਸਾਹਿਬ ਬੱਸ ਐਕਸਪ੍ਰੈਸ, ਰੋਜ਼ਾਨਾ ਬੱਸ ਚੱਲਦੀ ਹੈ ਹਜ਼ੂਰ ਸਾਹਿਬ ਜੀ ਤੋਂ ਸ੍ਰੀ ਅੰਮ੍ਰਿਤਸਰ ਸਾਹਿਬ। ਠੀਕ ਹੈ ਜੀ, ਹਾਂਜੀ। ਇੱਥੋਂ ਬੱਸ 'ਚ ਵੀ ਜਾ ਸਕਦੇ ਜਿਨ੍ਹਾਂ ਦੀ ਇੱਛਾ ਵੀ ਮੈਂ ਬੱਸ 'ਚ ਜਾਣਾ। ਹਾਂ, ਕਈ ਬੰਦੇ ਬੱਸ 'ਚ ਜਾਣ ਦੇ ਇੱਛੁਕ ਹੁੰਦੇ ਆ। ਆਹ ਦੇਖੋ ਖਿਡੌਣੇ ਖਲੂਣੇ, ਵਧੀਆ ਆਈਟਮ ਹੈ। ਹਾਂ, ਆਹ ਸਿਰੋਪਾਓ, ਠੀਕ ਹੈ ਜੀ, ਸਰੋਪੇ। ਹਾਂਜੀ। ਇਹ ਹੁਣ ਗੁਰਦੁਆਰਾ ਸਾਹਿਬ ਜੀ ਦੇ ਬਿਲਕੁਲ ਨਾਲ ਆ, ਦੇਖੋ ਸਾਹਮਣੇ ਗੁਰਦੁਆਰਾ ਸਾਹਿਬ ਨੇ ਸੱਚਖੰਡ ਸ੍ਰੀ ਹਜ਼ੂਰ ਸਾਹਿਬ। ਠੀਕ ਹੈ ਵਾਹਿਗੁਰੂ ਜੀ, ਉਹਨਾਂ ਦੇ ਨਾਲ ਵਾਲੀ, ਬਿਲਕੁਲ ਨਾਲ ਵਾਲੀ ਮਾਰਕੀਟ। ਆਪਾਂ ਬਾਬਾ ਨਿਧਾਨ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਤੋਂ ਚੱਲੇ ਸੀਗੇ ਨਾ, ਤੁਹਾਨੂੰ ਮਾਰਕੀਟ ਦੇ ਵੀ ਥੋੜ੍ਹੇ ਥੋੜ੍ਹੇ ਕੰਮ ਦੀਆਂ ਚੀਜ਼ਾਂ ਹੀ ਦਿਖਾ ਰਹੇ ਹਾਂ, ਬਾਕੀ ਤਾਂ ਆਮ ਰੂਟੀਨ ਦੀਆਂ ਹੈ, ਜਿਹੜੀਆਂ ਤੁਹਾਡੇ ਕੰਮ ਦੀਆਂ ਆਪਾਂ ਤੁਹਾਨੂੰ ਦਿਖਾ ਦਿੱਤੀਆਂ। ਠੀਕ ਹੈ ਜੀ, ਹਾਂਜੀ। ਨਾਰੀਅਲ ਦਾ ਤੇਲ ਬਹੁਤ ਵਧੀਆ ਜੀ ਉਹ, ਜੇ ਲੈਣਾ ਤੁਸੀਂ ਲੈ ਸਕਦੇ ਹੋ, ਪਰ ਆਉਣਾ ਪੈਣਾ ਤੁਹਾਨੂੰ ਦਰਸ਼ਨ ਕਰਨ ਵਾਸਤੇ, ਤਾਂ ਹੀ ਲੈ ਸਕਦੇ ਹੋ। ਠੀਕ ਆ ਵਾਹਿਗੁਰੂ ਜੀ, ਇਹ ਸੀਗੀ ਆਪਣੀ ਇੱਕ ਛੋਟੀ ਜਿਹੀ ਵੀਡੀਓ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੱਧ ਤੋਂ ਵੱਧ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰਿਓ। ਠੀਕ ਹੈ ਜੀ, ਹਾਂਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ ਹੈ ਜੀ। ਆਹ ਦੇਖੋ ਜੀ, ਵੀਡੀਓ ਅੰਤ ਕਰਨ ਲੱਗਿਆ ਸੀ। ਆਹ ਦੇਖੋ ਗੁਰੂ ਮਹਾਰਾਜ ਜੀ ਦੇ ਸ਼ਾਮ ਨੂੰ ਫੇਰ ਆ ਗਏ ਸਾਹਮਣੇ, ਉਹਨਾਂ ਦੇ ਵੰਸ਼ ਚੋਂ ਨੇ, ਬਾਬਾ ਅਨਮੋਲ ਸਿੰਘ ਜੀ ਇਹਨਾਂ ਦਾ ਨਾਮ ਹੈ। ਠੀਕ ਆ ਵਾਹਿਗੁਰੂ ਜੀ, ਹਾਂ ਜੀ, ਕਰੋ ਜੀ ਦਰਸ਼ਨ, ਦਰਸ਼ਨ ਕਰੋ। ਹੁਣ ਅੰਦਰ ਚੱਲਦੇ ਹਾਂ, ਅੰਦਰੋਂ ਦਰਸ਼ਨ ਕਰਾਉਂਦੇ ਤੁਹਾਨੂੰ। ਰਾਤ ਦਾ ਬਿਲਕੁਲ ਹੀ ਵਧੀਆ ਨਜ਼ਾਰਾ ਹੁੰਦਾ। ਠੀਕ ਹੈ ਜੀ, ਵੀਡੀਓ ਦੀ ਸਮਾਪਤੀ ਕਰਦੇ ਹਾਂ, ਅਗਲੀ ਵੀਡੀਓ 'ਚ ਤੁਹਾਨੂੰ ਅੰਦਰ ਦੇ ਦਰਸ਼ਨ ਕਰਾਉਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।